ਵਿੱਚ ਸਪ੍ਰਿੰਟਾਂ ਲਾਉਣੀਆਂ ਕਬੱਡੀ ਪਲੇਅਰਾਂ ਵਾਸਤੇ ਬਹੁਤ ਵਧੀਆ, ਸਾਰਿਆਂ ਵਾਸਤੇ ਬਹੁਤ ਵਧੀਆ, ਪੱਟ ਫੁੱਲਣਗੇ ਤੇ ਜ਼ੋਰ ਲੱਗੂਗਾ ਪੂਰਾ। ਆਜੋ ਕਰਦੇ ਆ ਟਰਾਈ ਤੇ ਸਿੱਧਾ ਫੋਨ ਕਰ ਲੈ। ਚਲਿਏ, ਇੱਕ, ਦੋ, ਤਿੰਨ ਸਟਾਰਟ। ਖਿੱਚ ਖਿੱਚ ਖਿੱਚ, ਲੱਗ ਜੂ ਪਤਾ। ਹਰਮਨ ਖਿੱਚ ਖਿੱਚ, ਬਹੁਤ ਵਧੀਆ ਗੋਡਾ ਸਾਰੇ। ਦੁਬਾਰਾ ਇਧਰੋਂ ਗੱਟੀ ਨਾ ਲਾਈ ਰੱਖੀ ਬਸ। ਆਇਓ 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 ਆਇਓ। ਪੰਜ ਲਾਉਣੀਆਂ, ਪੰਜ। ਕੋਈ ਗੱਲ ਨਹੀਂ, ਚੱਲ ਗਏ। ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ। ਚੱਲ ਗਏ। ਵਨ, ਇੱਕ, ਦੋ, ਚਲੋ, ਇੱਕ, ਦੋ, ਤਿੰਨ, ਖਿੱਚ। ਲੈ ਲੈ, ਆਜੋ ਆਜੋ ਆਜੋ, ਉਰੇ ਆਜੋ। ਬਸ ਲੰਮੀ ਨਹੀਂ ਲਾਉਣੀ ਹੁਣ, ਉਰੇ ਆਜੋ, ਲੰਮੀ ਨਹੀਂ ਲਾਉਣੀ। ਆਜੋ ਆਜੋ, ਮੈਂ ਵੀ ਲਾਉਣਾ ਤੁਹਾਡੇ ਨਾਲ। ਆਜੋ, ਇੱਥੇ ਆਜੋ ਭੱਜ ਕੇ। ਓਏ ਉਹ ਕੁਸਮ ਉਹਦਾ ਫੋਨ ਤੋਂ ਗਾਣੇ ਦੀ ਆਵਾਜ਼ ਘਟਾ ਗਿਆ, ਬਲੂਟੁੱਥ ਬੰਦ ਕਰ ਦੇ, ਕੱਟ ਦੇ। ਆਜੋ, ਲਾਈਨ ਬਣਾ ਲਓ, ਲਾਈਨ ਬਣਾ ਲਓ, ਲਾਈਨ ਪਰਾਂ ਨੂੰ। ਮੈਂ ਵੀ ਲਾਉਣਾ ਤੁਹਾਡੇ ਨਾਲ। ਲੈ ਵੀ ਆਹ ਜਿਹੜੀ ਲੱਗਣੀ ਆ ਨਾ, ਇਹ ਸਿਰੇ ਲੱਗਣੀ ਆ, ਧਿਆਨ ਨਾਲ ਆਇਆ ਜੀ, ਠੀਕ ਹੈ। ਖੁੱਲੇ ਖੁੱਲੇ ਪਾਣੀ ਪੀਆ ਜਾ ਕੇ। ਨੇੜੇ ਆਇਆ, ਨੇੜੇ ਚੱਲ ਗਏ। ਮੁੜਨਾ ਇਹਦੇ ਚ, ਮੁੜਨਾ ਹੈ, ਠੀਕ ਹੈ। ਜਦੋਂ ਤਾੜੀ ਮਾਰਤੀ ਉਦੋਂ ਮੁੜ ਪੈਣਾ। ਚੱਲ ਗਏ, ਚਲੋ। ਮੁੜ ਮੁੜ ਮੁੜ, ਲੈ ਲੈ, ਚਲ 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 ਚਲ, ਲੈ ਲੈ, ਚਲ ਚਲ ਲੈ, ਆ ਜਾਓ। ਚਲੋ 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 ਚਲੋ। ਮੈਂ ਤਾਂ ਫਿਰ ਘੱਟ ਲਾਈ, ਤੁਸੀਂ ਵੱਧ ਲਾਈ ਹੈ। ਆਜੋ ਫੇਰ, ਆਜੋ ਫੇਰ। ਲੈ ਲਾ, ਚੱਲੀ ਜਾਂਦੇ। ਚਲੋ, ਸ਼ੋਲਡਰ ਲਾ ਲਾ, ਸ਼ੋਲਡਰ ਲਾ ਲਾ ਜਾ ਕੇ। ਨਹੀਂ ਨਹੀਂ, ਬਸ ਹੌਲੀ ਹੌਲੀ ਚੱਲੂਗੀ ਗੱਡੀ। ਠੀਕ ਤੇ ਚੱਲ ਗਏ। ਜਿੰਨਾ ਚਿਰ ਕਿਹਾ ਨਹੀਂ ਖੜਨਾ ਨਹੀਂ, ਸਾਹ ਲਾ ਲਓ ਜਿਹੜਾ ਖੜਿਆ। ਹੁਣ ਕੱਲ ਨੂੰ ਜਲੇਬੀਆਂ, ਕੱਲ ਨੂੰ ਜਲੇਬੀਆਂ ਲਿਆਊਗਾ ਜਿਹੜਾ ਖੜ ਗਿਆ ਪਹਿਲਾਂ, ਠੀਕ ਹੈ। ਹਾਂ ਚਲੋ, ਲੰਮੇ ਲੰਮੇ ਸਟੈਪ ਲੈ।
ਚਲੋ।
ਯਾਰ ਮੂਹਰੇ ਕਿਉਂ ਨਾ ਯਾਰ ਤੂੰ?
ਚਲੋ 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 ਚਲੋ।
ਬਸ
ਪੱਟ ਫੁੱਲਣਗੇ। ਦੋ ਦੋ ਜਣੇ ਹੋ ਜਾਓ ਓਏ, ਦੋ ਦੋ ਜਣੇ ਹੋ ਜਾਓ।
ਜਲੇਬੀਆਂ ਖਵਾ ਦਿੰਦੇ। ਇੱਕ ਸੌ ਚਾਲੀ ਰੁਪਏ ਕਿਲੋ ਵੀ ਹੋਣਗੇ।
ਗੋਰੀ ਆਇਆ, ਲੱਗੀ ਰਹਿਣ ਦੇ। ਇਧਰਲੇ ਪਾਸੇ ਆਇਆ। ਅੱਜ ਦੋ ਦੋ ਜਣੇ ਹੋ ਜਾਓ। ਪੁਸ਼ ਮਾਰਨੇ ਆ ਬੈਕ। ਚਲੋ, ਜਲੇਬੀਆਂ ਹੋ ਗਈਆਂ ਕਿਲੋ ਕਿਲੋ ਜਲੇਬੀਆਂ।
ਲੈ ਗਿਆ।
ਇੱਧਰ ਆਇਓ, ਅੱਧੇ ਦੇ- ਅੱਧੇ ਮੂਰੇ ਹੋ ਜਾਓ। ਹਰਮਨ ਆ ਇੱਧਰ। ਦੋ ਦੋ ਹੋ ਜਾਓ। ਨੇੜੇ ਆਏ, ਨੇੜੇ। ਇਹ ਲਵਾ ਦੇ ਯਾਰ ਇੱਕ ਜਣਾ। ਗੋਰੀ, ਇਹਦੇ ਲਵਾ- ਵੱਧ ਤਾਂ ਨਹੀਂ ਕੋਈ ਆਏ। ਇੱਧਰ ਹੋ ਚੱਲ, ਇੱਧਰਲੇ ਪਾਸੇ। ਚਲੋ ਹਰਮਨ ਨਾਲ ਆ ਜਾ। ਤੂੰ ਆਇਆ, ਸੁੱਖੇ ਨਾਲ ਲਾ ਲੂ, ਕਿਵੇਂ ਮਰਜ਼ੀ ਕਰ ਲੋ, ਕਰ ਲੋ, ਛੇਤੀ ਕਰੋ। ਚੱਲ ਬਈ, ਪੁਸ਼ ਮਾਰਨੇ ਆ।
ਧੱਕਾ ਮਾਰ ਕੇ।
ਪੁਸ਼ ਮਾਰ ਕੇ ਪੁਸ਼ ਅਪ ਲਾਉਣਾ ਪੰਜ।
ਪਹਿਲਾਂ ਤੁਸੀਂ ਮਾਰੋ ਧੱਕਾ, ਠੀਕ ਹੈ? ਇੱਧਰ ਨਹੀਂ ਮਾਰਨਗੇ ਪਹਿਲਾਂ, ਫਿਰ ਉੱਧਰ ਦੇ ਉੱਧਰ।
ਇੱਧਰ ਨੂੰ ਪਹਿਲਾਂ ਪੁਸ਼, ਪਹਿਲਾਂ ਪੁਸ਼ ਅਪ, ਫਿਰ ਖੜੇ ਹੋ ਕੇ ਪੁਸ਼। ਚੱਲ ਚਲੋ, ਲਾਓ ਪੁਸ਼ ਅਪ, ਪੁਸ਼ ਅਪ ਲਾਓ। ਚਲੋ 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 ਚਲੋ, ਮਾਰੋ ਪੁਸ਼। ਇੱਕ ਇੱਕ ਖੜੀ ਹੋ, ਉਹ ਖੜੀ ਹੋ। ਇੱਥੇ ਮਾਰ ਥੱਲੇ। ਚੱਲ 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 ਚੱਲ, ਇੱਕ ਪੁਸ਼ ਅਪ। ਚੱਲ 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 ਚੱਲ, ਚਲੋ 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 ਚਲੋ, ਸਪੀਡ ਨਾਲ। ਚੱਲ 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 ਚਲੋ ਚਲੋ ਚਲੋ, ਲਾ ਦੂਜੇ ਪਾਸੇ। ਮੁੜ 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 ਮੁੜੋ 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 ਮੁੜੋ। ਚੱਲ, ਨੇੜੇ ਆ, ਨੇੜੇ ਨੇੜੇ ਆ। ਹਾਂ ਹਾਂ ਹਾਂ, ਅਸੀਂ ਆਏ ਪੁੱਛਦਾ ਜਿਵੇਂ ਕਿਤੇ ਗਾਂ। ਚੱਲ ਚੱਲ ਚੱਲ, ਜ਼ੋਰ ਦੀ ਮਾਰਿਆ ਕਰ। ਪੁੱਛ ਪੁੱਛ ਤੇ ਜਾਨ ਹੀ ਨੀ ਲੱਗਦੀ ਤੇਰੀ। ਤੁਸੀਂ ਖੜੇ ਕਾਹਤੋਂ ਆ? ਲਾਓ ਲਾਓ ਯਾਰ।
ਰਿਲੈਕਸ ਰਿਲੈਕਸ ਹੋ ਜਾਓ ਮਾੜੇ, ਸਾਹ ਲੈ ਲਓ। ਬਾਕੀ ਉਧਰ ਹੋ ਜਾਓ, ਦੂਜੇ ਉਧਰ ਹੋ ਜਾਓ। ਤੂੰ ਲਾਏਂਗੀ, ਇੱਧਰ ਆ ਜਾਓ। ਬਾਕੀ ਜਿਹੜੇ ਲਾਈ ਜਾਂਦੇ ਸੀ, ਤੂੰ ਇੱਧਰ ਆਇਆ, ਇੱਧਰ ਆਇਆ। ਆ ਜਾਓ, ਆ ਜਾਓ, ਚੇਂਜ ਕਰ ਲਓ।
ਇਹ ਆਏ ਅੱਛਾ, ਉਧਰੋਂ ਮੈਂ ਲਾਉਂਗਾ, ਕੋਈ ਨਹੀਂ।
ਜਿਹੜੇ ਮੂਹਰੇ ਸੀਗੇ ਧੱਕੇ ਵੱਜਦੇ ਜਿਨ੍ਹਾਂ ਨੂੰ, ਇੱਧਰ ਹੋ ਜਾਓ। ਚੱਲ
ਮੈਂ ਫੇਰ ਮੈਂ ਹੀ ਲਾਉਣੀ ਆ।
ਲਾ ਲੇਂਗੀ? ਚੱਲ ਪਾਣੀ ਪੀ ਗਿਆ। ਤੂੰ ਆ ਇੱਧਰ, ਪੰਗੇ ਜਿਹੇ ਲਈ ਜਾਂਦਾ। ਇੱਧਰ ਆ, ਇੱਥੇ ਆ।
ਚੱਲ ਚੱਲ ਚੱਲ।
ਤੂੰ ਲਾਉਂਦਾ ਸੀਗਾ?
ਨਹੀਂ ਨਹੀਂ, ਕੋਈ ਨਹੀਂ, ਲਾਉਣ ਦੇ ਇਹਨੂੰ।
ਚੱਲ ਚਲੋ, ਜ਼ੋਰ ਲਾ, ਖੜਾ ਹੋ, ਚੱਲ ਜ਼ੋਰ ਲਾ। ਉਹ ਮੈਨੂੰ ਧੱਕਾ ਹੀ ਨਹੀਂ ਵੱਜਦਾ। ਧੱਕਾ ਮਾਰ, ਚੱਲ ਗਿਆ, ਧੱਕਾ ਮਾਰ, ਧੱਕਾ, ਚੱਲ ਚੱਲ ਚੱਲ, ਜ਼ੋਰ ਲਾ, ਲਾ ਜ਼ੋਰ।
ਇਹ ਨਹੀਂ ਜਾਂਦਾ ਓਏ, ਜ਼ੋਰ ਮਾਰ।
ਚੱਲ ਇੱਕ ਹੋਰ, ਰਿਲੈਕਸ। ਇਧਰਲੇ ਪਾਸੇ ਉਸੇ ਨੇ ਮੋੜਨਾ। ਚੱਲ ਪਤਾ ਲੱਗੇ ਜੋਬਰਾ ਜ਼ੋਰ ਹੈਗਾ। ਚੱਲ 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 ਚੱਲ, ਕੁਛ ਨਹੀਂ ਹੁੰਦਾ। ਆ ਵੇਖ ਲੈ ਮੇਰਾ ਹਾਲ, ਮੇਰਾ ਹਾਲ ਵੇਖ ਲੈ, ਕੁਛ ਨਹੀਂ ਹੁੰਦਾ। ਚੱਲ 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 ਚੱਲ।
ਹਰਮਨ, ਕੀ ਗੱਲ ਆ ਓਏ?
ਬਲਜੀਤ ਆ ਇੱਥੇ, ਬਲਜੀਤ ਆ ਜਾ।
ਓਏ
ਤੂੰ ਲਾਉਣੇ ਨਹੀਂ ਲਾਉਣੇ?
ਕਵਾਲੀ ਦੀ ਦੇਖ ਰਹੇ ਆ, ਆਵਾਜ਼ ਮਾਰ ਕਵਾਲੀ ਵਾਲੀ।
ਚਲੋ ਸਾਈਡ ਹੋ ਜਾਓ, ਐ ਟੇਢੇ ਹੋ ਜਾਓ, ਦੋ ਦੋ ਜਣੇ ਟੇਢੇ ਹੋ ਜਾਓ, ਟੇਢੇ, ਜਲਦੀ। ਹੱਥ ਫੜ ਲਓ, ਹੱਥ। ਬਲਜੀਤ ਤੂੰ ਆ, ਆ ਗਈ ਪਈ ਪਾਣੀ ਪੀ ਕੇ। ਇੱਥੇ ਆ ਫਿਰ, ਪੌਦੇ ਨਾਲ ਲੱਗ ਤੂੰ ਵਰਬੇ। ਚੱਲ ਇੱਧਰ ਆਇਆ, ਇੱਥੇ ਆਇਆ, ਇੱਥੇ। ਚਲੋ ਲੱਗੋ ਦੋਨੇ ਜਣੇ, ਹੱਥ ਫੜਨੇ ਆ। ਚਲੋ ਚਲੋ, ਫੜ ਲਓ ਜਲਦੀ।
ਕਰਨਾ ਕੀ?
ਇੱਥੇ ਆ, ਇੱਥੇ
ਕਰਨਾ ਕੀ ਆ?
ਚੱਲ ਗਏ। ਇੱਥੇ ਆਓ, ਓ ਇੱਥੇ ਆਓ। ਉਹ ਗੁਰੂ ਲਾਈਨ ਉਵੇਂ ਰੱਖਣੀ ਆ, ਬੰਦੇ ਬਾਹਰ ਖੜੇ ਸੀਗੇ, ਵਿੱਚ ਆਓ ਯਾਰ। ਚੱਲ ਗਏ। ਜਦੋਂ ਮੈਂ ਸਟਾਪ ਕਹਦਾ ਪਿੱਛੇ ਨੂੰ ਚੱਲਣਾ ਉਦੋਂ। ਚਲੋ ਸਟਾਰਟ। ਚਲੋ ਚਲੋ ਚਲੋ, side jump, side jump, side jump, side jump, side jump, side jump ਲਾਉਣੇ ਆ। ਚੱਲੀ ਚੱਲਣਾ ਜਿੰਨਾ ਚਿਰ ਮੈਂ ਕਹਿੰਦਾ ਨਹੀਂ। ਚਲੋ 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 ਚਲੋ, ਰਿਲੈਕਸ। ਉਹਦਾ ਸਾਹ ਚੜ ਗਿਆ ਸੀ ਕੁੜੀ ਦਾ। ਕਿਵੇਂ ਆ?
ਸਹੀ ਆ, ਸਹੀ ਆ।
ਐਤਕੀ ਸਪੀਡ ਨਾਲ ਲਾਉਣੇ ਆ,
ਲਾਈ ਨਹੀਂ ਚੱਜ ਨਾਲ।
ਸਪੀਡ ਨਾਲ ਲਾਉਣੀ ਆ ਐਤਕੀ।